ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਿਆ ਸੀ ਕਿ ਰਾਏ ਬੁਲਾਰ ਜੀ ਮਹਿਤਾ ਕਾਲੂ ਜੀ ਉੱਤੇ ਕਿਵੇਂ ਭੜਕੇ ਸਨ, ਸੋ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਬੇਬੇ ਨਾਨਕੀ ਜੀ ਦਾ ਵਿਆਹ ਕਿਵੇਂ ਹੋਇਆ। ਸੋ ਆਓ ਜਾਣਦੇ ਹਾਂ। ਲੋਧੀ ਰਾਜ ਦੇ ਵੇਲੇ ਜ਼ਮੀਨ ਦਾ ਸਰਕਾਰੀ ਮਾਮਲਾ ਨਕਦ ਨਹੀਂ ਸੀ ਲਿਆ ਜਾਂਦਾ, ਸਗੋਂ ਮਾਮਲੇ ਵਿੱਚ ਕਿਸਾਨਾਂ ਕੋਲੋਂ ਜਿਣਸ ਅਨਾਜ ਵਸੂਲ ਕੀਤੀ ਜਾਂਦੀ ਸੀ। ਉਸ ਵੇਲੇ ਮੱਧ ਪੰਜਾਬ, ਮਾਝਾ ਤੇ ਬਾਰ ਦਾ ਸੂਬੇਦਾਰ ਨਵਾਬ ਦੌਲਤ ਖਾਂ ਲੋਧੀ ਸੀ। ਇਸ ਦਾ ਹੈੱਡਕੁਆਰਟਰ ਦਫ਼ਤਰ ਤੇ ਰਿਹਾਇਸ਼ ਸੁਲਤਾਨਪੁਰ ਵਿੱਚ ਸੀ। ਸਾਰੇ ਸੂਬੇ ਨੂੰ ਛੋਟੇ-ਛੋਟੇ ਪਰਗਣਿਆਂ ਵਿੱਚ ਵੰਡਿਆ ਹੋਇਆ ਸੀ। ਹਰ ਇੱਕ ਪਰਗਣੇ ਦਾ ਮਾਮਲਾ ਵਸੂਲ ਕਰਨ ਵਾਸਤੇ ਇੱਕ ਸਰਕਾਰੀ ਨੌਕਰ ਰੱਖਿਆ ਹੋਇਆ ਸੀ। ਤਲਵੰਡੀ ਤੇ ਉਸਦੇ ਚੌਗਿਰਦੇ ਦਾ ਮਾਮਲਾ ਮਸੂਲ ਕਰਨ ਵਾਸਤੇ ਜੋ ਨੌਜਵਾਨ ਮੁਕੱਰਰ ਸੀ, ਉਹਦਾ ਨਾਂ ਜੈ ਰਾਮ ਸੀ। ਜੈ ਰਾਮ ਸੁਲਤਾਨਪੁਰ ਦਾ ਰਹਿਣ ਵਾਲਾ ਇੱਕ ਚੰਗੇ ਰੱਜੇ-ਪੁੱਜੇ ਤੇ ਸਤਿਕਾਰੇ ਘਰਾਣੇ ਦਾ ਨੌ-ਨਿਹਾਲ ਸੀ। ਇਸ ਨੌ-ਨਿਹਾਲ ਨਾਲ ਬੀਬੀ ਨਾਨਕੀ ਜੀ ਦੀ ਸ਼ਾਦੀ ਰਾਏ ਬੁਲਾਰ ਦੇ ਕਹਿਣ 'ਤੇ ਹੋਈ ਸੀ। ਇਸੇ ਵਾਸਤੇ ਜੈ ਰਾਮ ਰਾਏ ਬੁਲਾਰ ਦਾ ਬੜਾ ਸਤਿਕਾਰ ਕਰਦਾ ਸੀ। ਹਾੜ੍ਹੀ ਦੇ ਸਮੇਂ ਜੈ ਰਾਮ ਤਲਵੰਡੀ ਆ ਕੇ ਰਹਿੰਦਾ ਤੇ ਮਾਮਲਾ ਵਸੂਲ ਕਰਦਾ। ਚੰਗੀ ਸੂਝ-ਬੂਝ ਵਾਲਾ ਤੇ ਭਲਾ ਮਾਣਸ ਹੋਣ ਕਰਕੇ ਸਾਰੇ ਪਰਗਣੇ ਵਿੱਚ ਉਸਦੀ ਬਹੁਤ ਇੱਜ਼ਤ ਸੀ। ਆਪਣਿਆਂ ਤੇ ਬੇਗਾਨਿਆਂ ਨਾਲ ਉਹ ਮਿੱਤਰਤਾ ਰੱਖਣਾ ਸਿੱਖਿਆ ਹੋਇਆ ਸੀ। ਗੁਰੂ ਨਾਨਕ ਨਾਲ ਜੈ ਰਾਮ ਦਾ ਪਿਆਰ ਸੀ। ਇਸ ਕਰਕੇ ਨਹੀਂ ਕਿ ਗੁਰੂ ਨਾਨਕ ਉਹਦਾ ਸਾਲਾ ਸੀ, ਸਗੋਂ ਇਸ ਕਰਕੇ ਕਿ ਰਾਏ ਬੁਲਾਰ ਤੇ ਬੇਬੇ ਨਾਨਕੀ ਜੀ ਉਸ ਜੈ ਰਾਮ ਨੂੰ ਦੱਸਿਆ ਸੀ ਕਿ ਗੁਰੂ ਨਾਨਕ ਜੀ ਆਮ ਮਨੁੱਖਾਂ ਵਰਗਾ ਨਹੀਂ, ਇਹ ਕਰਾਮਾਤੀ ਅਵਤਾਰ ਹੈ। ਪਰਮਾਤਮਾ ਨੇ ਜਗਤ ਭਲੇ ਵਾਸਤੇ ਇਸ ਜਗਤ ਵਿੱਚ ਭੇਜਿਆ ਹੈ। ਰਾਏ ਬੁਲਾਰ ਦੇ ਗੁੱਸੇ ਹੋਣ ਪਿੱਛੋਂ ਕਾਲੂ ਨੇ ਪ੍ਰਗਟ ਤੌਰ 'ਤੇ ਗੁਰੂ ਨਾਨਕ ਜੀ ਨੂੰ ਕੁਝ ਨਹੀਂ ਸੀ ਕਿਹਾ। ਗੁਰੂ ਜੀ ਪਰਮਾਤਮਾ ਭਗਤੀ ਵਿੱਚ ਰੁੱਝੇ ਰਹਿੰਦੇ, ਉਹ ਕੁਝ ਕਰਦੇ ਜੋ ਕੁਝ ਉਹਨਾਂ ਦੇ ਚਿੱਤ ਨੂੰ ਭਾਉਂਦਾ। ਸੋ ਇਹ ਸੀ ਕਿ ਬੇਬੇ ਨਾਨਕੀ ਜੀ ਦੇ ਆਨੰਦ ਕਾਰਜ ਕਿਸ ਨਾਲ ਹੋਏ। ਸੋ ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਪਿੱਤਲ ਦਾ ਗੜਵਾ ਤੇ ਮੁੰਦਰੀ ਦਾਨ, ਇਹਦਾ ਮਤਲਬ ਕੀ ਸੀ। ਸੋ ਇਹ ਅਸੀਂ ਜਾਣਾਂਗੇ ਅਗਲੀ ਵੀਡੀਓ ਦੇ ਵਿੱਚ। ਅਗਰ ਇਤਿਹਾਸ ਦੱਸਦਿਆਂ ਹੋਇਆਂ ਸਾਡੇ ਤੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਸਾਧ ਸੰਗਤ ਜੀ ਆਪ ਬਖਸ਼ਣ ਯੋਗ ਹੋ, ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।